ਆ ਇੱਥੇ ਕਿਹੜੀ ਤਿੰਨ ਸੀ ਜਾ
ਫਟਾਫਟ ਤਿੰਨ ਸੀ ਚਾਓ।
ਬਲਜਿੰਦਰ ਸਿੰਘ ਠੇਕੇਦਾਰ।
ਹਾਂਜੀ, ਕੀ ਮਾਮਲਾ ਕੀ ਸਰ ਇੱਕ ਜਿਹੜਾ ਅੱਜ?
ਮਾਮਲਾ ਸਾਡੇ ਮਹੱਲੇ 'ਚ ਕਰਮਜੀਤ ਸਿੰਘ ਸੰਧੂ ਰਿਟਾਇਰਡ ਥਾਣੇਦਾਰ ਰਹਿ ਰਹੇ ਸੀ, ਜੋ ਕਿ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵੀ ਸੀ, ਸੋਸ਼ਲ ਸੇਵਕ ਸੀਗਾ, ਬਹੁਤ ਵਧੀਆ ਕਾਰਜ ਕਰਦਾ ਸੀ। ਬੇਟੇ ਦਾ ਫੋਨ ਆਇਆ, ਕਹਿੰਦਾ ਇੱਦਾਂ ਦਾ ਪਾਪਾ ਆਇਆ ਮਾੜਾ ਜਿਹਾ ਘਰ। ਘਰ ਆ ਕੇ ਦੇਖਿਆ ਤਾਂ ਪੁਲਿਸ ਆਈ ਹੋਈ ਸੀ ਤੇ ਸਿਰ 'ਚ ਗੋਲੀ ਵੱਜੀ ਹੋਈ ਸੀ ਉਹਨਾਂ ਦੇ।
ਗੋਲੀ ਵੱਜਣ ਦਾ ਕੋਈ ਕਾਰਨ ਸਾਹਮਣੇ ਆਇਆ?
ਨਹੀਂ, ਕੋਈ ਕਾਰਨ ਨਹੀਂ, ਕਿਉਂਕਿ ਸਾਡੇ ਨਾਲ ਮਿਲਦਾ ਗਿਲਦਾ ਸੀਗਾ, ਕਦੇ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ, ਪਰ ਸਮਾਂ ਹੀ ਇੱਦਾਂ ਦਾ ਆ ਗਿਆ ਕਿ ਕਿਉਂ ਵੱਜੀ, ਕਿਉਂ ਮਾਰੀ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਸਰ, ਕਿੰਨੇ ਕੁ ਵਜੇ ਹਾਦਸਾ ਹੋਇਆ?
ਅੱਧਾ ਕੁ ਘੰਟਾ ਪਹਿਲਾਂ ਜੀ।
ਅਤੇ ਬੋਡੀ ਵਗੈਰਾ ਕਿੱਥੇ ਹੈ ਜੀ ਹੁਣ?
ਬੋਡੀ ਹੁਣੇ ਐਂਬੂਲੈਂਸ 'ਚ ਭੇਜੀ ਹੈ ਜੀ ਸਿਵਲ ਹਸਪਤਾਲ, ਪੋਸਟਮਾਰਟਮ ਹੋਊਗਾ ਤੇ ਬਾਕੀ ਪੁਲਿਸ ਕਾਰਵਾਈ ਜਿਹੜੀ ਹੋ ਕੇ ਉਸ ਤੋਂ ਬਾਅਦ ਸੰਸਕਾਰ ਕੀਤਾ ਜਾਊ।
ਕੋਈ ਪਤਾ ਚੱਲਿਆ ਕਿ ਫਾਇਰ ਕਿੰਨੇ ਹੋਏ ਕੋਈ?
ਹਾਂਜੀ।
ਕਿੰਨੀਆਂ ਗੋਲੀਆਂ ਚੱਲੀਆਂ, ਕੁਛ ਪਤਾ ਚੱਲਿਆ?
ਨਹੀਂ, ਇਹ ਨਹੀਂ ਪਤਾ ਲੱਗਾ, ਇੱਕੋ ਹੀ ਗੋਲੀ ਚੱਲੀ ਮੇਰੇ ਖਿਆਲ, ਹਜੇ ਕਲੀਅਰ ਨਹੀਂ ਹੈ। ਕੋਈ ਲੈ ਗਿਆ ਬੋਡੀ, ਪੁਲਿਸ ਆਈ ਸੀਗੀ। ਮਾੜਾ ਹੋਇਆ ਜੋ ਵੀ ਹੋਇਆ, ਮਾੜਾ ਹੋਇਆ।
ਹਾਂਜੀ ਸਰ, ਗੋਲੀ ਲੱਗਣ ਦਾ ਮਾਮਲਾ ਆਇਆ, ਕੀ ਹੈਗਾ?
ਹਾਂਜੀ, ਇੱਕ ਬੋਡੀ ਆਈ ਸੀ, ਬੋਰਡ ਡੈਡ ਹੀ ਸੀ। ਐਗਜ਼ਾਮਿਨ ਕਰਨ ਤੋਂ ਪਤਾ ਲੱਗਿਆ ਕਿ ਇੱਕ ਐਂਟਰੀ ਪੁਆਇੰਟ ਸੀ, ਐਗਜ਼ਿਟ ਪੁਆਇੰਟ ਸੀ, ਉਹਨਾਂ ਦੇ ਸਕਲ ਏਰੀਆ ਹੈ ਨਾ, ਉੱਥੇ ਐਂਟਰੀ ਪੁਆਇੰਟ ਐਗਜ਼ਿਟ ਪੁਆਇੰਟ ਸੀ। ਤੋ ਬੋਡੀ ਮੋਰਚਰੀ ਵਿੱਚ ਰੱਖ ਲਈ ਗਈ ਹੈ। ਉਹਨਾਂ ਦਾ ਪੋਸਟਮਾਰਟਮ ਹੋਣਾ ਹੈ। ਨਾਮ ਉਹਨਾਂ ਦਾ ਕਰਮਜੀਤ ਹੈ, ਸਨ ਆਫ ਚਰਨਜੀਤ, ਉਹ ਰਹਿਣ ਵਾਲੇ ਗੁਰੂ ਨਾਨਕਪੁਰਾ ਦੇ ਹੈ।
ਕੀ ਪੋਸਟ ਸੀ ਇਹਨਾਂ ਦੀ?
ਪੋਸਟ ਰਿਟਾਇਰਡ ਸੀ, ਪੁਲਿਸ ਮਹਿਕਮੇ ਤੋਂ ਹੀ ਸੀ।
ਘਟਨਾ ਜੀ ਇਹ ਸਾਨੂੰ ਖੁਦ ਨੂੰ ਸੀ ਪਤਾ, ਮੈਨੂੰ ਹੁਣੇ ਖਬਰ ਮਿਲੀ ਕਿ ਕਿਸੇ ਨੇ ਗੋਲੀ ਚਲਾਈ ਆ। ਉਹ ਚੱਲੀ ਕਿਹਦੇ ਲੱਗੀ ਕਿਹਦੇ ਕੋਈ ਪਤਾ ਨਹੀਂ ਜੀ। ਜਦੋਂ ਆ ਕੇ ਦੇਖਿਆ ਤਾਂ ਸਰਦਾਰ ਹੁਣੀ ਸਾਡੇ, ਕਿਉਂਕਿ ਮੁਹੱਲੇ ਦੇ ਪੂਰੀ ਐਸੋਸੀਏਸ਼ਨ ਦੇ ਵਿੱਚ ਕਾਫੀ ਪਾਰਟਨਰ ਪਾਰਟੀਸਪੇਸ਼ਨ ਕਰਦੇ ਸੀਗੇ ਤੇ ਜਦੋਂ ਵੀ ਮਿਲਣਾ ਤੇ ਬੜਾ ਸਾਨੂੰ ਇਹ ਕਹਿਣਾ ਵੀ ਆਹ ਕਰ ਦਿਓ, ਆਹ ਕਰ ਦਿਓ, ਬਹੁਤ ਸੋਸ਼ਲ। ਔਰ ਇਹ ਕਿਹੜੇ ਕਾਰਨ ਕਰਕੇ ਇੱਦਾਂ ਉਹਨਾਂ ਨੇ ਕੀਤਾ, ਆਪਣੀ ਸਮਝ ਤੋਂ ਬਾਹਰ ਆਈ। ਹੁਣ ਉਹਨਾਂ ਦੀ ਬੋਡੀ ਅਸੀਂ ਸ਼ਿਫਟ ਕਰਕੇ ਐਂਬੂਲੈਂਸ 'ਚ ਸ਼ਿਫਟ ਕੀਤੀ ਹੈ ਜੀ। ਬਾਕੀ ਦੀ ਕਾਰਵਾਈ ਜੋ ਬਾਕੀ ਦੇ ਮੁਲਾਜ਼ਮ ਮੁਲਜ਼ਮ ਜਿਹੜੇ ਵੀ ਕਹਿੰਦੇ ਦੱਸਣਗੇ, ਉਹੀ ਮਨਜ਼ੂਰ ਹੈ ਜੀ।
ਕੀ ਨਾਮ ਕੀ ਹੈ ਜੀ ਇਹਨਾਂ ਦਾ?
ਉਹਨਾਂ ਦਾ ਨਾਂ ਜੀ ਸਰਦਾਰ ਜੀ, ਮੈਨੂੰ ਨਾਂ ਨਹੀਂ ਪਤਾ।
ਸਰਦਾਰ ਕਰਮਜੀਤ ਸਿੰਘ ਹੈ ਜੀ ਉਹਨਾਂ ਦਾ ਨਾਮ।
ਕੀ ਮਾਮਲਾ ਜੀ, ਕਿਹੜੀ ਘਰ ਦੇ ਵਿੱਚ ਡੈੱਡ ਬੋਡੀ ਮਿਲੀ ਸੀ?
ਸਾਨੂੰ 4:15 ਵਜੇ ਫੋਨ ਆਇਆ, ਗਗਨਜੀਤ ਸਿੰਘ ਐਡਵੋਕੇਟ ਨੇ, ਇੱਥੇ ਕਚਹਿਰੀਆਂ ਲੱਗੇ ਨੇ, ਤਾਂ ਉਹਨਾਂ ਨੇ ਕਿਹਾ ਵੀ ਮੇਰੇ ਡੈਡੀ ਆ ਕਰਮਜੀਤ ਸਿੰਘ, ਰਿਟਾਇਰਡ ਸਬ ਇੰਸਪੈਕਟਰ ਨੇ, 2015 ਚ ਰਿਟਾਇਰ ਹੋਏ ਸੀ ਮਹਿਕਮਾ ਪੁਲਿਸ ਚੋਂ। ਉਹਨੇ ਆਪਣੇ ਸਰਵਿਸ ਰਿਵਾਲਵਰ ਦੇ ਨਾਲ ਜਿਹੜੀ ਆ ਆਪਣੀ ਪੁੜਪੁੜੀ 'ਚ ਗੋਲੀ ਮਾਰ ਲਈ ਹੈ। ਤੋਂ ਅਸੀਂ ਮੌਕੇ ਤੇ ਪੁੱਜੇ ਹਾਂ ਤਾਂ ਦੇਖਿਆ ਵਾਕਈ ਵੀ ਉਹਦੇ ਜਿਹੜੇ ਇੱਥੇ ਗੋਲੀ ਉਹਨੇ ਆਪਣੇ ਪੁੜਪੁੜੀ 'ਚ ਮਾਰੀ ਹੋਈ ਹੈ। ਤਾਂ ਅਸੀਂ ਉਹਦਾ ਜਿਹੜਾ ਰਿਵਾਲਵਰ ਜਿਹੜਾ ਉਹਦਾ ਕਬਜ਼ੇ 'ਚ ਲੈ ਲਿਆ ਤੇ ਬਾਕੀ ਜਿਹੜੀ ਉਹਦੀ ਡੈੱਡ ਬੋਡੀ ਆ, ਅਸੀਂ ਸਿਵਲ ਹਸਪਤਾਲ ਫਗਵਾੜਾ ਮੋਰਚੀ 'ਚ ਰਖਾਤੀ ਆ ਤੇ ਵਾਰਸਾਂ ਵੱਲੋਂ ਜੋ ਵੀ ਬਿਆਨ ਦਰਜ ਕਰਾਏ ਜਾਣਗੇ, ਉਸ ਮੁਤਾਬਕ ਅੱਗੇ ਕਾਰਵਾਈ ਕੀਤੀ।
ਸਰ, ਕਾਰਨ ਸਾਹਮਣੇ ਆਇਆ ਕੁਝ?
ਅਜੇ ਤਾਂ ਸਾਨੂੰ ਉਹਨਾਂ ਨੇ ਕੋਈ ਬਿਆਨ ਨਹੀਂ ਦਰਜ ਕਰਾਇਆ। ਜੋ ਵੀ ਉਹਦੇ ਲੜਕੇ ਜਾਂ ਉਹਨਾਂ ਦੀ ਘਰਵਾਲੀ ਜਾਂ ਕੋਈ ਵੀ ਵਾਰਸ ਸਾਨੂੰ ਕੋਈ ਬਿਆਨ ਦਰਜ ਕਰਵਾਉਂਦਾ, ਉਹਦੇ ਮੁਤਾਬਕ ਅੱਗੋਂ ਕਾਰਵਾਈ ਕੀਤੀ ਜਾਊ।
ਸਰ, ਜਿਹੜਾ ਹਥਿਆਰ ਸੀ ਉਹ ਆਪਣਾ ਸੀ ਇਹਨਾਂ ਦਾ?
ਹਾਂ, ਉਹਦਾ ਲਾਇਸੈਂਸੀ ਰਿਵਾਲਵਰ ਆਪਣਾ।
ਠੀਕ ਹੈ।